ਮੈਂ ਹਾਂ ਸਤਵੀਰ ਕੌਰ ਮਾਨ, ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਸਬਜ਼ੀ ਬਣਾਵਾਂਗੇ, ਕਿਉਂਕਿ ਹਰ ਘਰੇ ਉਹ ਸਬਜ਼ੀ ਹੁੰਦੀ ਆ ਤੇ ਜਦੋਂ ਮਰਜ਼ੀ ਜਿਵੇਂ ਮਰਜ਼ੀ ਥੋੜੇ ਟਾਈਮ ਦੇ ਵਿੱਚ ਤੇ ਫਟਾਫਟ ਸਬਜ਼ੀ ਬਣ ਜਾਂਦੀ ਆ। ਜਦੋਂ ਹੁਣ ਗਰਮੀਆਂ ਸਟਾਰਟ ਹੁੰਦੀਆਂ ਤਾਂ ਜਿਵੇਂ ਹੁਣ ਆਪਾਂ ਦਾਲਾਂ ਸਬਜ਼ੀਆਂ ਆਉਂਦੀਆਂ ਤਾਂ ਆਪਣਾ ਦਿਲ ਨਹੀਂ ਕਰਦਾ ਹੁੰਦਾ। ਕਈ ਵਾਰੀ ਕੀ ਹੁੰਦਾ ਵੀ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਜਾਂ ਤਾਂ ਚਟਨੀ ਨਾਲ ਰੋਟੀ ਖਾ ਲਈਏ ਜਾਂ ਫਿਰ ਕੋਈ ਫਟਾਫਟ ਸਬਜ਼ੀ ਬਣ ਜਾਵੇ ਤਾਂ ਉਹਦੇ ਨਾਲ ਰੋਟੀ ਖਾ ਲਈਏ। ਆਪਾਂ ਅੱਜ ਮਲਾਈ ਤੇ ਗੰਢਿਆਂ ਦੀ ਸਬਜ਼ੀ ਬਣਾਵਾਂਗੇ ਤੇ ਬਹੁਤ ਹੀ ਸਵਾਦ ਬਣੂਗੀ, ਤੁਸੀਂ ਉਂਗਲੀਆਂ ਚੱਟਦੇ ਰਹੋਗੇ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੇ ਫਟਾਫਟ ਬਣਾ ਕੇ ਆਪਾਂ ਜਦੋਂ ਕੋਈ ਆਉਂਦਾ ਉਦੋਂ ਵੀ ਆਪਾਂ ਫਟਾਫਟ ਬਣਾ ਕੇ ਤੇ ਆਪਾਂ ਉਹਦੇ ਨਾਲ ਰੋਟੀ ਖਾ ਸਕਦੇ ਹਾਂ ਤੇ ਬਹੁਤ ਹੀ ਸਵਾਦ ਬਣਦੀ ਹੈ ਇਹ ਸਬਜ਼ੀ। ਜਦੋਂ ਹੁਣ ਆਪਾਂ ਬਾਜ਼ਾਰਾਂ ਵਿੱਚ ਕਈ ਵਾਰੀ ਜਾਂਦੇ ਹਾਂ ਤਾਂ ਆਪਾਂ ਮਲਾਈ ਕੋਫਤਾ ਖਾ ਕੇ ਆਉਂਦੇ ਹਾਂ ਤੇ ਫਿਰ ਆਪਾਂ ਨੂੰ ਇਹ ਹੁੰਦਾ ਵੀ ਉਹ ਤਾਂ ਬਹੁਤ ਸਵਾਦ ਸਬਜ਼ੀ ਹੁੰਦੀ ਹੈ। ਜਦੋਂ ਹੁਣ ਆਪਾਂ ਇਹ ਘਰੇ ਮਲਾਈ ਗੰਢਿਆਂ ਦੀ ਸਬਜ਼ੀ ਬਣਾਵਾਂਗੇ ਤਾਂ ਤੁਸੀਂ ਉਹ ਮਲਾਈ ਕੋਫਤਾ ਭੁੱਲ ਜਾਓਗੇ ਤੇ ਇਹੀ ਚੀਜ਼ ਬਣਾ ਕੇ ਘਰੇ ਖਾਇਆ ਕਰੋਗੇ ਤੇ ਬਹੁਤ ਹੀ ਟੇਸਟੀ ਬਣਦੀ ਹੈ ਤੇ ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ। ਆਓ ਤੁਹਾਨੂੰ ਦੱਸਦੇ ਆਂ ਵੀ ਇਹ ਸਬਜ਼ੀ ਆਪਾਂ ਕਿਵੇਂ ਬਣਾਉਣੀ ਹੈ ਤੇ ਵੱਖਰੇ ਢੰਗ ਨਾਲ ਥੋੜੀ ਜਿਹੀ ਬਣਾਵਾਂਗੇ। ਆਮ ਤਾਂ ਆਪਾਂ ਬਣਾ ਹੀ ਲੈਂਦੇ ਆ ਗੰਢੇ ਤੜਕ ਕੇ ਤੇ ਨੂਣ ਮਿਰਚਾਂ ਪਾ ਕੇ, ਪਰ ਇਹ ਥੋੜਾ ਜਿਹਾ ਵੱਖਰੇ ਢੰਗ ਨਾਲ ਬਣਾਵਾਂਗੇ। ਆਓ ਤੁਹਾਨੂੰ ਆਪਾਂ ਦੱਸਦੇ ਆਂ ਕਿਵੇਂ ਬਣਾਵਾਂਗੇ ਇਹ ਸਬਜ਼ੀ।